ਤੁਸੀਂ ਵੇਖੋ, ਅੱਜ ਆਪਾਂ ਬਹੁਤ ਸਾਰੇ ਲੋਕ ਜਿਹੜੇ ਆਪਣੇ ਰੋਮਾਂ ਦੀ ਬੇਅਦਬੀ ਕਰਦੇ ਆ, ਦਾੜ੍ਹਾ ਕਟਾ ਲੈਂਦੇ ਆ, ਕੇਸ ਕਟਵਾ ਲੈਂਦੇ ਆ, ਸੁੰਦਰ ਬਣਨ ਦੇ ਚੱਕਰ ਵਿੱਚ ਕਿ ਆਪਾਂ ਹੋਰ ਸੋਹਣੇ ਬਣ ਜਾਈਏ, ਆਪਾਂ ਦਾੜ੍ਹਾ ਕਟਵਾ ਲਈਏ, ਕੇਸ ਕਟਵਾ ਲਈਏ ਨਾਈਆਂ ਕੋਲ ਜਾ ਕੇ। ਪਰ ਗੁਰੂ ਪਿਆਰਿਓ, ਕਦੀ ਤੁਸੀਂ ਵੇਖਿਓ, ਕਦੇ ਕਿਸੇ ਸ਼ੇਰ ਨੇ ਆਪਣੇ ਕੇਸ ਕਟਵਾਏ ਆ? ਜਾਂ ਕਦੀ ਕਿਸੇ ਮੋਰ ਨੇ ਆਪਣੇ ਖੰਭ ਕਟਵਾਏ ਆ? ਜਾਂ ਕਦੀ ਕਿਸੇ ਮੁਰਗੇ ਨੇ ਆਪਣੇ ਕਲਗੀ ਕਟਵਾਈ ਆ? ਕਿਉਂਕਿ ਸਭ ਤੋਂ ਜ਼ਿਆਦਾ ਗੁਰੂ ਪਿਆਰਿਓ, ਜਦੋਂ ਸ਼ੇਰਨੀ ਸ਼ੇਰ ਦੇ ਲਾਗੇ ਖਲੋਂਦੀ ਆ ਨਾ, ਤੇ ਸਭ ਤੋਂ ਜ਼ਿਆਦਾ ਸੋਹਣਾ ਸ਼ੇਰ ਲੱਗਦਾ ਆ। ਤੇ ਜਦੋਂ ਮੋਰ ਦੇ ਲਾਗੇ ਵੀ ਮੋਰਨੀ ਖਲੋਂਦੀ ਆ ਨਾ, ਉਦੋਂ ਵੀ ਸਭ ਤੋਂ ਸੋਹਣਾ ਮੋਰ ਹੀ ਲੱਗਦਾ ਗੁਰੂ ਪਿਆਰਿਓ। ਤੇ ਜਦੋਂ ਮੁਰਗੇ ਦੇ ਲਾਗੇ ਮੁਰਗੀ ਖਲੋਂਦੀ ਆ, ਤੇ ਉਦੋਂ ਵੀ ਕਲਗੀ ਨਾਲ ਸੋਹਣਾ ਮੁਰਗਾ ਹੀ ਲੱਗਦਾ ਆ। ਪਰ ਵੇਖੋ, ਇਹ ਇਨਸਾਨ ਵਿੱਚ ਹੀ ਐਸੀ ਮੂਰਖਤਾ ਆ ਕਿ ਜੋ ਦਾਤ ਸਾਨੂੰ ਉਸ ਅਕਾਲ ਪੁਰਖ ਪ੍ਰਮਾਤਮਾ ਨੇ ਬਖਸ਼ੀ ਆ, ਆਪਾਂ ਰੋਮਾਂ ਦੀ, ਕੇਸਾਂ ਦੀ ਬੇਅਦਬੀ ਕਰਵਾ ਦਿੰਦੇ ਆ ਸੋਹਣੇ ਬਣਨ ਦੇ ਚੱਕਰ 'ਚ। ਸ਼ੇਰ ਜੇਕਰ ਵੇਖੋ, ਜੇਕਰ ਸ਼ੇਰ ਗੁਰੂ ਪਿਆਰਿਓ ਕੇਸ ਕਤਲ ਕਰਵਾ ਦੇਵੇ ਤਾਂ ਕੀ ਉਹ ਸੋਹਣਾ ਲੱਗੇਗਾ? ਉਹ ਤੇ ਬਹੁਤ ਹੀ ਭੈੜਾ ਲੱਗੇਗਾ। ਉਸੇ ਤਰ੍ਹਾਂ ਗੁਰੂ ਮਹਾਰਾਜ ਵੱਲੋਂ ਬਖਸ਼ੀ ਦਾਤ ਆ, ਗੁਰੂ ਗੋਬਿੰਦ ਸਿੰਘ ਸੱਚੇ ਪਿਤਾ ਪ੍ਰਮਾਤਮਾ ਅਕਾਲ ਪੁਰਖ ਜੀ ਨੇ ਸਾਨੂੰ ਸ਼ੇਰ ਬਣਾਇਆ ਗੁਰੂ ਪਿਆਰਿਓ। ਮਰਦ ਸਭ ਤੋਂ ਸੋਹਣਾ ਆ, ਔਰਤ ਵੀ ਸੋਹਣੀ ਆ, ਪਰ ਔਰਤ ਦਾ ਸੁਹੱਪਣ ਇਹਦੇ 'ਚ ਆ ਕਿ ਉਹ ਜਨਮਦਾਤੀ ਆ। ਉਹਦੇ ਤੋਂ ਵੱਡੀ ਦੁਨੀਆ ਤੇ ਕੋਈ ਵਡਮੁੱਲੀ ਦਾਤ ਕਿਸੇ ਹੋਰ ਕੋ ਨਹੀਂ ਹੈਗੀ। ਇਸ ਕਰਕੇ ਗੁਰੂ ਪਿਆਰਿਓ, ਆਪਾਂ ਸੋਹਣੇ ਬਣਨ ਦੇ ਚੱਕਰ ਵਿੱਚ ਆਪਾਂ ਆਪਣੇ ਰੋਮਾਂ ਦੀ ਬੇਅਦਬੀ ਨਾ ਕਰਾਈਏ। ਗੁਰੂ ਗੋਬਿੰਦ ਸਿੰਘ ਸੱਚੇ ਪਿਤਾ ਪ੍ਰਮਾਤਮਾ ਅਕਾਲ ਪੁਰਖ ਤੋਂ ਮੁਖ ਨਾ ਮੋੜੀਏ। ਆਓ ਖੰਡੇ ਬਾਟੇ ਦੀ ਪੋਲ ਛਕੀਏ, ਅੰਮ੍ਰਿਤਧਾਰੀ ਹੋਈਏ, ਗੁਰੂ ਦੇ ਹੁਕਮਾਂ ਤੇ ਪਹਿਰਾ ਦਈਏ, ਗੁਰਬਾਣੀ ਆਸਾ ਸਹਿਤ ਪੜ੍ਹੀਏ। ਸੋਹਣੇ ਆਪਾਂ ਆਟੋਮੈਟਿਕਲੀ ਲੱਗਣ ਲੱਗ ਪਾਂਗੇ ਜਦੋਂ ਆਪਾਂ ਨਾਮਦਾਨ ਜਪਣ ਲੱਗ ਪਾਂਗੇ। ਨਾਮ ਦੀ ਦਾਤ ਜਿਹਨੂੰ ਮਿਲ ਗਈ, ਉਸ ਤੋਂ ਸੋਹਣਾ ਗੁਰੂ ਪਿਆਰਿਓ ਦੁਨੀਆ ਤੇ ਕੋਈ ਵੀ ਨਹੀਂ ਆ। ਕਿਉਂ ਅਸੀਂ ਦੁੱਖ ਕਿਉਂ ਪਾਉਂਦੇ ਆ? ਕਿਉਂਕਿ ਅਸੀਂ ਗੁਰੂਆਂ ਦੇ ਹੁਕਮ ਤੋਂ ਬਾਗੀ ਆ। ਜਿਹੜੇ ਸੁੱਖ ਪਾਉਂਦੇ ਆ, ਉਹ ਗੁਰੂਆਂ ਦੇ ਹੁਕਮ ਵਿੱਚ ਆ। ਸਤਿਗੁਰ ਸੱਚੇ ਪਾਤਸ਼ਾਹ ਆਖਦੇ ਆ ਕਿ ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਜਿਸ ਨੇ ਉਸ ਅਕਾਲ ਪੁਰਖ ਪਰਮਾਤਮਾ ਦਾ ਹੁਕਮ ਮੰਨ ਲਿਆ। ਦੇਖੋ ਗੁਰੂ ਪਿਆਰਿਓ, ਪਸ਼ੂ ਪੰਛੀ ਆ, ਜਾਨਵਰ ਆ, ਉਹ ਉਸ ਅਕਾਲ ਪੁਰਖ ਪਰਮਾਤਮਾ ਦੇ ਹੁਕਮ ਦੇ ਵਿੱਚ ਰਹਿੰਦੇ ਆ। ਉਹ ਕਦੇ ਵੀ ਉਸ ਹੁਕਮ ਤੋਂ ਬਿਨਾਂ ਕੋਈ ਕੰਮ ਨਹੀਂ ਕਰਦੇ। ਪਰ ਇੱਕ ਇਨਸਾਨ ਹੀ ਐਸੀ ਪ੍ਰਜਾਤੀ ਆ ਜਿਹੜੇ ਸਾਰੇ ਕੰਮ ਉਸ ਅਕਾਲ ਪੁਰਖ ਦੇ ਹੁਕਮ ਤੋਂ ਆਕੀ ਹੋ ਕੇ ਕਰਦਾ ਆ। ਅੱਜ ਇਨਸਾਨ ਇੰਨਾ ਗਿਰ ਗਿਆ, ਇੰਨਾ ਕਿਰਤਗਣ ਬਣ ਗਿਆ ਇਸੇ ਕਰਕੇ ਕਿ ਆਪਾਂ ਆਪਣੇ ਜਿਹੜੇ ਗੁਰੂ ਦੇ ਹੁਕਮ ਹੀ, ਉਸ ਅਕਾਲ ਪੁਰਖ ਦਾ ਹੁਕਮ ਹੀ, ਕੁਦਰਤ ਦੇ ਹੁਕਮ ਤੋਂ ਬਾਗੀ ਹੋ ਗਏ ਗੁਰੂ ਪਿਆਰਿਓ। ਇਸ ਕਰਕੇ ਆਓ ਗੁਰੂ ਲੜ ਲੱਗੀਏ, ਗੁਰੂ ਵਾਲੇ ਬਣੀਏ, ਬਾਣੀ ਨੂੰ ਅਰਥਾਂ ਸਹਿਤ ਸਮਝੀਏ, ਬਾਣੀ ਤੇ ਚੱਲੀਏ। ਬਾਣੀ ਤੇ ਚੱਲਣ ਦਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਾਨੂੰ ਬਲ ਬਖਸ਼ਣ। ਗੁਰਮਤਿ ਵਿਚਾਰ, ਗੁਰਮਤਿ ਕੀ ਆ? ਗੁਰਮਤਿ ਆ ਗੁਰੂਆਂ ਦੀ ਮੱਤ ਆਪਾਂ ਗ੍ਰਹਿਣ ਕਰ ਲਈਏ। ਮਨਮਤ ਸਾਡੇ ਮਨ ਦੀ ਮੱਤ, ਸੌੜੀ ਮੱਤ, ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਕਈ ਲੋਕ ਗੁਰੂ ਪਿਆਰਿਓ ਆਖ ਦਿੰਦੇ ਕਿ ਆਪਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਮਾਰਨਾ ਆ। ਨਹੀਂ ਭਾਈ, ਮਰਨੇ ਤੇ ਉਦੋਂ ਆ ਜਦੋਂ ਆਪਾਂ ਅਕਾਲ ਚਲਾਣਾ ਕਰ ਗਏ। ਇਸ ਕਰਕੇ ਆਪਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਮਾਰਨਾ ਨਹੀਂ ਆ, ਆਪਾਂ ਵਸ 'ਚ ਕਰਨਾ ਆ। ਜਿਵੇਂ ਗੁਰੂਆਂ ਨੇ ਵੀ ਕਿਹਾ ਆ ਕਿ ਮੈਂ ਨਿਰਗੁਣ ਹਾਰੇ ਕੋ ਗੁਣ ਨਾਹੀ, ਆਪੇ ਤਰਸ ਪਿਓਈ। ਤਰਸ ਪਿਆ ਮੈਂ ਰਹਿਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੇ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਵੇਖੋ ਗੁਰੂ ਪਿਆਰਿਓ, ਧੰਨ ਧੰਨ ਸੱਚੇ ਪਿਤਾ ਪ੍ਰਮਾਤਮਾ ਅਕਾਲ ਪੁਰਖ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਓ, ਇੰਨੀ ਨਿਮਰਤਾ, ਇੰਨਾ ਸਬਰ, ਸੰਤੋਖ ਆ ਉਹਨਾਂ 'ਚ। ਉਹ ਆਖ ਰਹੇ ਆ, ਮੈਂ ਨਿਰਗੁਣ ਹਾਰੇ। ਵੇਖੋ, ਉਸ ਅਕਾਲ ਪੁਰਖ, ਸਭ ਤੋਂ ਜ਼ਿਆਦਾ ਗੁਰਬਾਣੀ ਗੁਰੂ ਪਿਆਰਿਓ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਦੀ ਆ। ਤੇ ਉਹ ਖੁਦ ਨੂੰ ਕੀ ਆਖ ਰਹੇ ਆ? ਮੈਂ ਨਿਰਗੁਣ ਹਾਂ। ਤੇ ਆਪਾਂ ਚਾਰ ਕਿਤਾਬਾਂ ਪੜ੍ਹ ਕੇ, ਚਾਰ ਬਾਣੀ ਦੀਆਂ ਤੁਕਾਂ ਰੱਟ ਕੇ, ਤੇ ਅੰਮ੍ਰਿਤਧਾਰੀ ਹੋ ਕੇ ਤਾਂ ਅਸੀਂ ਸੋਚਦੇ ਵੀ ਸਾਡੇ ਤੋਂ ਵੱਡਾ ਤੇ ਗਿਆਨਵਾਨ ਹੀ ਕੋਈ ਦੁਨੀਆ ਤੇ ਹੈ ਨਹੀਂ, ਮੇਰੇ ਤੋਂ ਵੱਡਾ ਤੀਰ ਦੁਨੀਆ ਤੇ ਕਿਸੇ ਨੇ ਮਾਰਿਆ ਹੀ ਨਹੀਂ। ਆਪਾਂ ਹੰਕਾਰ 'ਚ ਪੈ ਜਾਂਦੇ ਹਾਂ। ਇਸ ਕਰਕੇ ਆਪਾਂ ਕਿਸੇ ਵੀ ਚੀਜ਼ ਦਾ ਗੁਰੂ ਪਿਆਰਿਓ ਹੰਕਾਰ ਨਹੀਂ ਕਰਨਾ, ਧਨ ਦਾ, ਦੌਲਤ ਦਾ, ਸੋਹਣੇਪਣ ਦਾ, ਕਿਸੇ ਵੀ ਚੀਜ਼ ਦਾ, ਕਿਉਂਕਿ ਇਹ ਸਭ ਮਿੱਟੀ ਆ ਪਦਾਰਥ। ਸਾਡੇ ਨਾਲ ਸਾਡੇ ਮਨ ਮੰਦਰ ਵਿੱਚ ਇੱਕੋ ਚੀਜ਼ ਜਾਣੀ ਆ, ਉਹ ਆ ਨੇਕੀ। ਮੂਰਖ ਲੋਕ ਆਖ ਦਿੰਦੇ ਆ, ਨੇਕੀ ਕਰ ਦਰਿਆ ਮੇ ਡਾਲ। ਨਹੀਂ ਗੁਰੂ ਪਿਆਰਿਓ, ਨੇਕੀ ਕਰ ਦਰਿਆ ਮੇ ਕਦੀ ਵੀ ਨਹੀਂ ਡਾਲਣਾ। ਕਰ ਭਲਾ, ਹੋ ਭਲਾ, ਅੰਤ ਭਲੇ ਦਾ ਭਲਾ। ਜਿਹੜਾ ਬੰਦਾ ਭਲਾ ਕਰਦਾ ਆ, ਉਹਦਾ ਕੋਈ ਬੁਰਾ ਕਰਨ ਵਾਲਾ ਜੰਮਿਆ ਹੀ ਨਹੀਂ ਗੁਰੂ ਪਿਆਰਿਓ, ਯਾਨੀ ਕਿ ਉਸ ਦਾ ਬੁਰਾ ਹੋ ਹੀ ਨਹੀਂ ਸਕਦਾ। ਕੋਈ ਲੱਖਾਂ ਯਤਨ ਕਰ ਲਏ, ਜਿਹੜਾ ਬੰਦਾ ਚੰਗਾ ਆ, ਉਹ ਬੰਦੇ ਦਾ ਬੁਰਾ ਹੋ ਹੀ ਨਹੀਂ ਸਕਦਾ। ਉਹ ਬੰਦੇ ਦਾ, ਕਿਉਂਕਿ ਜਿਸ ਨੇ ਕਿਸੇ ਦਾ ਬੁਰਾ ਹੀ ਨਹੀਂ ਕੀਤਾ, ਉਹਦਾ ਬੁਰਾ ਕਰਨ ਵਾਲਾ ਕੋਈ ਪੈਦਾ ਹੀ ਨਹੀਂ ਹੋ ਸਕਿਆ ਗੁਰੂ ਪਿਆਰਿਓ। ਇਸ ਕਰਕੇ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ।